ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਪੀਆਂ ਅਤੇ ਭਲੇ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਦਿਨ ਉਜਾੜ ਭਰੇ ਇਲਾਕੇ ਵਿੱਚ ਜਾ ਬੈਠੇ। ਜਦੋਂ ਦਿਨ ਢਲ ਗਿਆ ਤਾਂ ਸਤਿਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ ਕਿ ਭਾਈ ਬਾਲਾ ਜੀ, ਰਹਿਰਾਸ ਦਾ ਵੇਲਾ ਹੋ ਚੁੱਕਾ ਹੈ, ਰਹਿਰਾਸ ਦਾ ਪਾਠ ਪੜ੍ਹਨਾ ਸ਼ੁਰੂ ਕਰੋ। ਭਾਈ ਬਾਲਾ ਜੀ ਸਤਿਗੁਰੂ ਜੀ ਦਾ ਇਹ ਹੁਕਮ ਸੁਣ ਕੇ ਰਹਿਰਾਸ ਦਾ ਪਾਠ ਉੱਚੀ ਉੱਚੀ ਪੜ੍ਹਨ ਲੱਗ ਜਾਂਦਾ ਹੈ। ਤੇ ਜਦੋਂ ਭਾਈ ਬਾਲਾ ਜੀ ਉੱਚੀ ਉੱਚੀ ਰਹਿਰਾਸ ਦਾ ਪਾਠ ਪੜ੍ਹ ਰਿਹਾ ਹੁੰਦਾ ਹੈ ਤਾਂ ਉੱਥੇ ਨੇੜੇ ਹੀ ਇੱਕ ਝੁੱਗੀ ਵਿੱਚੋਂ ਇੱਕ ਸੁੰਦਰ ਕੰਨਿਆ ਨਿਕਲਦੀ ਹੈ ਅਤੇ ਸਤਿਗੁਰੂ ਜੀ ਦੇ ਸਾਹਮਣੇ ਆ ਕੇ ਬੈਠ ਜਾਂਦੀ ਹੈ ਤੇ ਸਤਿਗੁਰੂ ਜੀ ਨੂੰ ਕਹਿੰਦੀ ਹੈ ਕਿ ਤੁਸੀਂ ਕੌਣ ਹੋ ਅਤੇ ਇੱਥੇ ਕੀ ਕਰ ਰਹੇ ਹੋ? ਤਾਂ ਸਤਿਗੁਰੂ ਜੀ ਕਹਿੰਦੇ ਹਨ ਕਿ ਅਸੀਂ ਫਕੀਰ ਹਾਂ, ਅੱਜ ਦੀ ਰਾਤ ਇੱਥੇ ਕੱਟ ਕੇ ਕੱਲ੍ਹ ਨੂੰ ਇੱਥੋਂ ਚਲੇ ਜਾਵਾਂਗੇ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਉਹ ਸੁੰਦਰ ਕੰਨਿਆ ਆਪਣੀ ਝੁੱਗੀ ਦੇ ਅੰਦਰ ਜਾਂਦੀ ਹੈ ਅਤੇ ਅੰਦਰੋਂ ਇੱਕ ਮਾਸ ਦਾ ਕਤਰਾ ਲੈ ਆਉਂਦੀ ਹੈ ਤੇ ਉਸ ਨੂੰ ਤੋਲਦੀ ਹੈ। ਉਸ ਦਾ ਵਜ਼ਨ 2 ਸੇਰ ਹੁੰਦਾ ਹੈ। ਇੱਕ ਸੇਰ ਉਹ ਆਪਣੇ ਪਾਸ ਰੱਖ ਲੈਂਦੀ ਹੈ ਅਤੇ ਦੂਸਰਾ ਸੇਰ ਭਾਈ ਬਾਲਾ ਜੀ ਨੂੰ ਦੇਣ ਲੱਗਦੀ ਹੈ। ਭਾਈ ਬਾਲਾ ਜੀ ਸੁੰਦਰ ਕੰਨਿਆ ਕੋਲ ਮਾਸ ਦਾ ਕਤਰਾ ਵੇਖ ਕੇ ਬੜਾ ਹੈਰਾਨ ਹੁੰਦਾ ਹੈ ਤੇ ਕਹਿੰਦਾ ਹੈ ਕਿ ਅਸੀਂ ਇੱਥੇ ਨਾ ਕੋਈ ਜੀਵ ਜੰਤੂ ਵੇਖਿਆ ਹੈ, ਨਾ ਹੀ ਕੋਈ ਪਸ਼ੂ ਪੰਛੀ ਵੇਖਿਆ ਹੈ, ਫਿਰ ਇਹ ਇੰਨਾ ਸਾਰਾ ਮਾਸ ਤੁਹਾਡੇ ਕੋਲੇ ਕਿੱਥੋਂ ਆਇਆ? ਭਾਈ ਬਾਲਾ ਜੀ ਦੀ ਇਹ ਗੱਲ ਸੁਣ ਕੇ ਉਹ ਸੁੰਦਰ ਕੰਨਿਆ ਕਹਿੰਦੀ ਹੈ ਕਿ ਚਲੋ ਮੇਰੇ ਨਾਲ ਚਲੋ, ਮੈਂ ਤੁਹਾਨੂੰ ਵਿਖਾਉਂਦੀ ਹਾਂ ਕਿ ਇਹ ਮਾਸ ਦਾ ਟੁਕੜਾ ਮੇਰੇ ਕੋਲੇ ਕਿੱਥੋਂ ਆਇਆ ਹੈ। ਭਾਈ ਬਾਲਾ ਜੀ ਉਹ ਸੁੰਦਰ ਕੰਨਿਆ ਦੇ ਪਿੱਛੇ ਪਿੱਛੇ ਉਸ ਦੀ ਝੁੱਗੀ ਦੇ ਅੰਦਰ ਚਲਾ ਜਾਂਦਾ ਹੈ। ਅੰਦਰ ਜਾ ਕੇ ਭਾਈ ਬਾਲਾ ਜੀ ਕੀ ਵੇਖਦਾ ਹੈ ਕਿ ਇੱਕ ਮੁਰਦੇ ਨੂੰ ਪੁੱਠਾ ਲਮਕਾ ਰੱਖਿਆ ਸੀ। ਸੁੰਦਰ ਕੰਨਿਆ ਉਸ ਵੱਲ ਇਸ਼ਾਰਾ ਕਰਕੇ ਕਹਿੰਦੀ ਹੈ ਕਿ ਮੈਂ ਇਸ ਮੁਰਦੇ ਦਾ ਮਾਸ ਖਾਂਦੀ ਹਾਂ। ਭਾਈ ਬਾਲਾ ਜੀ ਮੁਰਦੇ ਨੂੰ ਵੇਖ ਕੇ ਵਾਹਿਗੁਰੂ ਵਾਹਿਗੁਰੂ ਕਹਿ ਕੇ ਬਾਹਰ ਆ ਜਾਂਦਾ ਹੈ ਅਤੇ ਸਤਿਗੁਰੂ ਜੀ ਨੂੰ ਆ ਕੇ ਸਾਰੀ ਗੱਲ ਦੱਸਦਾ ਹੈ ਕਿ ਇਹ ਝੁੱਗੀ ਵਿੱਚ ਇੱਕ ਮੁਰਦੇ ਦਾ ਮਾਸ ਖਾਂਦੀ ਹੈ। ਸਤਿਗੁਰੂ ਜੀ ਭਾਈ ਬਾਲਾ ਜੀ ਦੀ ਗੱਲ ਸੁਣ ਕੇ ਭਾਈ ਬਾਲਾ ਜੀ ਨੂੰ ਕਹਿੰਦੇ ਹਨ ਕਿ ਤੁਸੀਂ ਉਸ ਨੂੰ ਪੁੱਛ ਕੇ ਆਓ ਕਿ ਉਹ ਮੁਰਦੇ ਦਾ ਮਾਸ ਕਿਉਂ ਖਾਂਦੀ ਹੈ, ਕੀ ਉਸ ਨੂੰ ਇੱਥੇ ਖਾਣ ਨੂੰ ਹੋਰ ਕੁਝ ਨਹੀਂ ਲੱਭਦਾ? ਭਾਈ ਬਾਲਾ ਜੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਉਸ ਸੁੰਦਰ ਕੰਨਿਆ ਕੋਲ ਜਾਂਦਾ ਹੈ ਅਤੇ ਉਸ ਨੂੰ ਪੁੱਛਦਾ ਹੈ ਕਿ ਤੁਸੀਂ ਇੱਕ ਮੁਰਦੇ ਦਾ ਮਾਸ ਕਿਉਂ ਖਾਂਦੇ ਹੋ? ਕੀ ਤੁਹਾਨੂੰ ਇੱਥੇ ਕੁਝ ਹੋਰ ਖਾਣ ਨੂੰ ਨਹੀਂ ਲੱਭਦਾ? ਤੁਸੀਂ ਇਹ ਪਾਪਾਂ ਵਾਲੇ ਕੰਮ ਕਿਉਂ ਕਰਦੇ ਹੋ? ਭਾਈ ਬਾਲਾ ਜੀ ਦੀ ਇਹ ਗੱਲ ਸੁਣ ਕੇ ਉਹ ਸੁੰਦਰ ਕੰਨਿਆ ਕਹਿੰਦੀ ਹੈ ਕਿ ਤੁਸੀਂ ਮੇਰੇ ਪਰਦੇ ਨੂੰ ਕਿਉਂ ਜੱਗ ਜ਼ਾਹਰ ਕਰ ਰਹੇ ਹੋ? ਤੁਹਾਨੂੰ ਮੇਰਾ ਪਰਦਾ ਜੱਗ ਜ਼ਾਹਰ ਕਰਕੇ ਕੀ ਮਿਲੂਗਾ? ਭਾਈ ਬਾਲਾ ਜੀ ਕਹਿੰਦੇ ਹਨ ਕਿ ਅਸੀਂ ਸਾਧੂ ਸੰਤ ਹੁੰਦੇ ਹਾਂ ਅਤੇ ਸਾਥੋਂ ਕੋਈ ਵੀ ਪਰਦਾ ਨਹੀਂ ਰੱਖਣਾ ਚਾਹੀਦਾ।
ਭਾਈ ਬਾਲਾ ਜੀ ਦੀ ਇਹ ਗੱਲ ਸੁਣ ਕੇ ਉਹ ਸੁੰਦਰ ਕੰਨਿਆ ਦੱਸਦੀ ਹੈ ਕਿ ਇਹ ਮੁਰਦਾ ਮੇਰੇ ਪਿਤਾ ਜੀ ਹਨ। ਜਦੋਂ ਮੈਂ ਇਸ ਦੇ ਘਰ ਜੰਮੀ ਸੀ ਤਾਂ ਇਹ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਨੂੰ ਖਾਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਭੋਜਨ ਅਤੇ ਪਹਿਨਣ ਵਾਸਤੇ ਸੁੰਦਰ ਸੁੰਦਰ ਕੱਪੜੇ ਲਿਆ ਕੇ ਦਿੰਦਾ ਸੀ। ਤੇ ਜਦੋਂ ਮੈਂ 16 ਸਾਲ ਦੀ ਹੋਈ, ਇਸ ਨੇ ਮੇਰਾ ਸੁੰਦਰ ਸਰੂਪ ਵੇਖ ਕੇ ਮੈਨੂੰ ਵੇਚ ਦਿੱਤਾ। ਹੁਣ ਤੁਸੀਂ ਦੱਸੋ ਸੰਤ ਜੀ, ਰਾਖਸ਼ ਇਹ ਹੋਏ ਜਾਂ ਮੈਂ? ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਮੇਰੇ ਪਿਤਾ ਜੀ ਦੇ ਸਵਾਸ ਪੂਰੇ ਹੋ ਗਏ ਤੇ ਜਮਰਾਜ ਨੇ ਜਮਦੂਤ ਭੇਜ ਦਿੱਤੇ ਮੇਰੇ ਪਿਤਾ ਜੀ ਨੂੰ ਲੈ ਕੇ ਆਉਣ ਵਾਸਤੇ। ਜਦੋਂ ਜਮਦੂਤ ਮੇਰੇ ਪਿਤਾ ਜੀ ਨੂੰ ਫੜ ਕੇ ਜਮਰਾਜ ਕੋਲੇ ਲੈ ਕੇ ਗਏ ਤਾਂ ਜਮਰਾਜ ਨੇ ਕਿਹਾ ਕਿ ਇਸ ਦੁਸ਼ਟ ਪਾਪੀ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਕਰ ਦਿਓ, ਇਸ ਨੂੰ ਛੇਤੀ ਤੋਂ ਛੇਤੀ ਨਰਕਾਂ ਵਿੱਚ ਸੁੱਟ ਦਿਓ। ਅਤੇ ਉਸ ਤੋਂ ਬਾਅਦ ਜਿੱਥੇ ਮੈਨੂੰ ਮੇਰੇ ਪਿਤਾ ਜੀ ਨੇ ਵੇਚਿਆ ਸੀ, ਉੱਥੇ ਮੇਰਾ ਸੰਜੋਗ ਹੋਇਆ ਅਤੇ ਉਸ ਘਰ ਵਿੱਚ ਮੈਂ 7 ਮੁੰਡੇ ਜੰਮੇ ਤੇ ਅੰਤ ਵਿੱਚ ਇੱਕ ਕੁੜੀ ਜੰਮੀ। ਮੇਰੇ ਪਤੀ ਨੂੰ ਕੁੜੀ ਨਹੀਂ ਚਾਹੀਦੀ ਸੀ, ਇਸ ਕਰਕੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਕੁੜੀ ਨੂੰ ਮਾਰ ਦਿਆਂ, ਪਰ ਮੈਂ ਕੁੜੀ ਨੂੰ ਮਾਰਨ ਤੋਂ ਨਾ ਕਰ ਦਿੱਤੀ। ਅਤੇ ਉਸਨੇ ਕਿਹਾ, ਜੇ ਤੂੰ ਮੇਰੇ ਨਾਲ ਰਿਸ਼ਤਾ ਰੱਖਣਾ ਹੈ ਤਾਂ ਕੁੜੀ ਨੂੰ ਮਾਰ ਦੇ ਜਾਂ ਫਿਰ ਮੇਰੇ ਨਾਲੋਂ ਰਿਸ਼ਤਾ ਖਤਮ ਕਰ ਲੈ। ਮੈਂ ਆਪਣਾ ਰਿਸ਼ਤਾ ਬਚਾਉਣ ਵਾਸਤੇ ਉਸ ਦੀ ਗੱਲ ਮੰਨ ਕੇ ਆਪਣੀ ਕੰਨਿਆ ਨੂੰ ਮਾਰ ਦਿੱਤਾ। ਤੇ ਇਸ ਤਰ੍ਹਾਂ ਜਦੋਂ ਮੇਰੇ ਸਵਾਸ ਪੂਰੇ ਹੋਏ ਤੇ ਮੈਂ ਜਮਰਾਜ ਕੋਲੇ ਗਈ ਤੇ ਜਮਰਾਜ ਨੇ ਮੈਨੂੰ ਕਿਹਾ ਕਿ ਤੂੰ ਆਪਣੀ ਕੰਨਿਆ ਦੀ ਹੱਤਿਆ ਕੀਤੀ ਹੈ, ਇਸ ਕਰਕੇ ਤੂੰ ਬਹੁਤ ਵੱਡਾ ਪਾਪ ਕਰਕੇ ਆਈ ਹੈ। ਇਸ ਕਰਕੇ ਮੈਂ ਤੁਹਾਨੂੰ ਦੁਬਾਰਾ ਧਰਤੀ ਤੇ ਭੇਜਦਾ ਹਾਂ, ਜਿੱਥੇ ਤੂੰ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਦੁਸ਼ਟ ਪਿਤਾ ਦਾ ਮਾਸ ਨੋਚ-ਨੋਚ ਕੇ ਖਾਵੇਂਗੀ। ਧਰਮਰਾਜ ਦੇ ਹੁਕਮ ਅਨੁਸਾਰ ਮੈਂ ਇੱਥੇ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਪਿਤਾ ਦਾ ਮਾਸ ਨੋਚ-ਨੋਚ ਕੇ ਖਾਂਦੀ ਹਾਂ। ਜਦੋਂ ਸੁੰਦਰ ਕੰਨਿਆ ਦਾ ਇਹ ਸਾਰਾ ਦੁਖਾਂਤ ਬਿਰਤਾਂਤ ਭਾਈ ਬਾਲਾ ਜੀ ਨੇ ਸੁਣਿਆ ਤੇ ਭਾਈ ਬਾਲਾ ਜੀ ਨੂੰ ਉਸ ਦੇ ਉੱਪਰ ਤਰਸ ਆ ਗਿਆ ਤੇ ਉਸਨੇ ਸਤਿਗੁਰੂ ਜੀ ਨੂੰ ਜਾ ਕੇ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਹਨਾਂ ਨੂੰ ਇਹਨਾਂ ਦੇ ਪਾਪ ਤੋਂ ਮੁਕਤ ਕਰ ਦਿਓ। ਭਾਈ ਬਾਲਾ ਜੀ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਨੇ ਕਿਹਾ ਕਿ ਕੰਨਿਆ ਨੂੰ ਮਾਰਨਾ ਅਤੇ ਕੰਨਿਆ ਨੂੰ ਵੇਚਣਾ ਬਹੁਤ ਵੱਡਾ ਪਾਪ ਹੈ, ਇਸ ਦਾ ਪਾਪ ਬਖਸ਼ਣ ਯੋਗ ਨਹੀਂ ਹੈ, ਪਰ ਤੁਹਾਡੀ ਗੱਲ ਵੀ ਟਾਲ ਨਹੀਂ ਸਕਦੇ। ਇਹ ਵਚਨ ਕਹਿ ਕੇ ਸਤਿਗੁਰੂ ਜੀ ਉਸ ਝੁੱਗੀ ਦੇ ਕੋਲ ਜਾ ਕੇ ਖੜੇ ਹੋ ਗਏ ਤੇ ਅੰਦਰੋਂ ਸੁੰਦਰ ਕੰਨਿਆ ਆ ਕੇ ਸਤਿਗੁਰੂ ਜੀ ਦੇ ਪੈਰਾਂ ਵਿੱਚ ਡਿੱਗ ਪਈ ਅਤੇ ਆਪਣੀਆਂ ਭੁੱਲਾਂ ਪਾਪ ਬਖਸ਼ਾਉਣ ਲੱਗ ਪਈ ਤੇ ਸਤਿਗੁਰੂ ਜੀ ਨੂੰ ਬੇਨਤੀ ਕਰਨ ਲੱਗ ਪਈ ਕਿ ਮੈਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡਾ ਪਾਪ ਹੋ ਗਿਆ ਹੈ। ਤੇ ਸਤਿਗੁਰੂ ਜੀ ਨੇ ਉਸ ਸੁੰਦਰ ਕੰਨਿਆ ਦੀ ਬੇਨਤੀ ਪ੍ਰਵਾਨ ਕਰ ਲਈ ਅਤੇ ਉਸ ਦੇ ਸਿਰ ਤੇ ਹੱਥ ਰੱਖ ਕੇ 3 ਵਾਰੀ ਵਾਹਿਗੁਰੂ ਵਾਹਿਗੁਰੂ ਕਿਹਾ। ਇਸ ਤਰ੍ਹਾਂ ਪ੍ਰਮਾਤਮਾ ਦੇ ਘਰ ਵਿੱਚ ਉਸ ਦੇ ਪਾਪ ਬਖਸ਼ੇ ਗਏ।
ਤੇ ਉਸ ਤੋਂ ਬਾਅਦ ਸਤਿਗੁਰੂ ਜੀ ਨੇ ਪਾਣੀ ਦਾ ਇੱਕ ਛਿੱਟਾ ਉਸ ਮੁਰਦੇ ਪਿਤਾ ਦੇ ਉੱਪਰ ਛਿੜਕਿਆ, ਜਿਸ ਨਾਲ ਉਸ ਮੁਰਦੇ ਪਿਤਾ ਨੂੰ ਵੀ ਮੁਕਤੀ ਮਿਲ ਗਈ। ਸੋ ਪਿਆਰੀ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।